ਬੂ ਬੂ ਮੈਂ ਮਰ ਜਾ, ਹਾਏ ਮੈਂ ਮਰ ਜਾ, ਆ ਕਿਹੜੀ ਕਰ ਗਈ? ਮੇਰੇ ਤਾਂ ਬੈਰੀ ਪੈਰੀ ਆ ਗਈ। ਬੂ ਮੈਂ ਮਰ ਜਾ, ਹੁਣ ਮੈਂ ਕਿਵੇਂ ਚੱਕਾਂ? ਬੂ ਮੈਂ ਮਰ ਜਾ, ਆ ਕੀ ਆਗਾ? ਹਾਏ ਲੱਤਾਂ ਜੀਆਂ ਵਾਲਾ, ਹਾਏ ਉਹ ਪਤਾ ਨਹੀਂ ਕੀ ਕਰਕੇ ਗਈ ਆ। ਬੂ ਆ ਕੀ ਆ? ਹਾਏ ਆਏ ਜਾ ਬੁੱਢੜੀ, ਪਤਾ ਨਹੀਂ ਮੇਰਾ ਕਿਉਂ ਬੈਰ ਪਈਆ ਕੋਈ। ਇੱਥੇ ਰੱਖਦੀ ਆ, ਪਾਣੀ 'ਚ ਤੇਰ ਕੇ ਆਵਾਂਗੇ। ਹਾਏ ਹੁਣ ਤਾਂ ਬੈੱਡ ਤੇ ਵੀ ਨੀ ਪੈਣ ਨੂੰ ਜੀ ਕਰਦਾਗਾ, ਹੋਰ ਵੀ ਨਾ ਕਿਤੇ ਕੁਛ ਧਰ ਗਈ ਹੋਵੇ, ਦੇਖ ਲਾਂ ਮੈਂ ਮਾੜਾ ਜਿਹਾ। ਆਏ ਪਤਾ ਨਹੀਂ ਕਾਹਦੇ ਵਾਸਤੇ ਲੱਤਾਂ ਜੀਆਂ ਆਏ, ਸਾਡੇ ਤਾਂ ਇੰਨੀਆਂ ਲੱਤਾਂ ਜੀਆਂ ਵਾਲਾ ਪਤਾ ਨਹੀਂ ਕੀ ਧਰ ਗਈ, ਪਤਾ ਨਹੀਂ।
ਕੀ ਹੋ ਗਿਆ ਆਂਟੀ, ਰੋਈ ਕਾਤੇ ਜਾਂਦੀ ਆ? ਕੌਣ ਧਰ ਗਈ?
ਇਹ ਅੱਗੇ ਤਾਂ ਰਾਣੀ ਧਰਦੀ ਸੀ।
ਤੇ ਫਿਰ ਤੂੰ ਤੈਨੂੰ ਕਿਹਾ ਸੀ ਉਦੋਂ।
ਜੇ ਮੈਂ ਤੇਰੀ ਗੱਲ ਮੰਨ ਲੈਂਦੀ, ਮੈਂ ਵਧੀਆ ਰਹਿੰਦੀ। ਤੂੰ ਐਂ ਕਰ ਪੁੱਤ ਬਣ ਕੇ, ਜਾਂ ਭੱਜ ਕੇ ਜਸਵੀਰ ਨੂੰ ਬੁਲਾ ਕੇ ਲਿਆ।
ਹਾਂਜੀ। ਲਿਆਉਣੀ ਆਂਟੀ।
ਆਏ ਪਤਾ ਨਹੀਂ ਕੀ ਬਣੂਗਾ ਸਾਡੇ ਨਾਲ ਹੁਣ। ਹੁਣ ਪਤਾ ਨਹੀਂ ਕਦੋਂ ਕੁ ਨੂੰ ਆਊਗੀ ਜਸਵੀਰ।
ਕਿਵੇਂ ਭੈਣੇ?
ਨਹੀਂ ਭੈਣੇ ਕਾਹਦੀ ਆ, ਠੀਕ ਆ ਬਸ, ਤੈਨੂੰ ਪਤਾ ਹੀ ਆ।
ਕੀ ਹੋ ਗਿਆ? ਹਾਂ ਜੇ ਹੋ ਰਹੀ ਹੈ।
ਆਏ ਜੇ ਕੀ ਹੋ ਰਹੀਆਂ, ਪਤਾ ਨਹੀਂ ਐਡਾ ਸਾਰਾ ਭੈਣੇ ਸਾਡੇ ਤਾਂ ਕੋਈ ਇੰਨੇ ਲੱਤਾਂ ਹੀ ਵਾਲਾ ਪਤਾ ਨਹੀਂ ਕੌਣ ਧਰ ਗਿਆ ਕੋਈ।
ਹੂੰ। ਹਾਂ, ਮੈਨੂੰ ਵੀ ਸੁਨੇਹਾ ਲਾਇਆ ਤੀ ਭੈਣੇ, ਮੈਂ ਕਿਹਾ ਚੱਲ ਮੈਂ ਜਾ ਆਵਾਂ, ਕੀ ਕਹਿੰਦੀ ਹੈ।
ਹਾਂ
ਤੈਨੂੰ ਪਤਾ ਮੈਨੂੰ ਤਾਂ ਬਿੰਦ ਦਾ ਟਾਈਮ ਨਹੀਂ ਹੈਗਾ ਹੈ।
ਭੈਣ ਬਣ ਕੇ ਮੈਂ ਤੇਰੇ ਮੂਹਰੇ ਹੱਥ ਬੰਨੇ, ਦੇਖ ਆਪਣੀ ਪੂਰੀ ਆ ਦੋਸਤੀ ਬਚਪਨ ਤੋਂ, ਆਪਾਂ ਸਹੇਲੀਆਂ ਹੁੰਦੀਆਂ ਸੀ, ਇਕੱਠੀਆਂ ਪੜ੍ਹਦੀਆਂ ਹੁੰਦੀਆਂ ਸੀਗੀਆਂ।
ਹਾਂ। ਅੱਛਾ। ਹਾਂ ਹਾਂ।
ਦੇਖ ਤੂੰ ਮੈਨੂੰ ਸੱਚੋ ਸੱਚੀ ਦੱਸੀ, ਜਮਾ ਨਾ ਮੁੱਕਰੀ, ਤੈਨੂੰ ਕਿ ਤੇਰਾ ਜਮਾ ਕਿਤੇ ਨਾਂ ਨਹੀਂ ਲੈਂਦੀ ਹੈਗੀ ਗੀ, ਵੀ ਤੈਨੂੰ ਕੀ ਜੇ ਉਹਨੇ ਰਾਣੀ ਨੇ ਕੀ ਕਿਹਾ ਤੀਗਾ?
ਮੈਂ ਤਾਂ ਭੈਣੇ ਕੁਛ ਨਹੀਂ ਕਿਹਾ ਰਾਣੀ ਨੇ ਮੈਂ ਤਾਂ।
ਨਾ ਭੈਣੇ ਤੂੰ ਮੰਨ ਨਾ ਮੰਨ, ਤੈਨੂੰ ਰਾਣੀ ਨੇ ਕਿਹਾ ਸੀਗਾ।
ਨਾ, ਮੈਂ ਭੈਣੇ ਤੈਨੂੰ ਕੋਲ ਝੂਠ ਥੋੜਾ ਮਾਰੂੰਗੀ ਹੈ।
ਨਾ ਤੂੰ, ਤੈਨੂੰ ਵੀ ਤੇਰੇ ਮੁੰਡੇ ਦੀ ਸਹੁੰ ਲੱਗੇ ਜੇ ਤੂੰ ਨਾ ਦੱਸੇ ਮੇਰੇ ਕੋਲੇ।
ਮੈਨੂੰ ਤਾਂ ਭੈਣੇ ਦੇਖ, ਮੈਂ ਤੈਨੂੰ ਸੱਚ ਗੱਲ ਦੱਸਦੀ ਆ, ਉਹ ਵੀ ਆਪਣੀ ਬਚਪਨੇ ਤੋਂ ਲਿਹਾਜ਼ ਹੈਗੀ।
ਹਾਂ ਮੈਂ ਤੈਨੂੰ ਦੇਖ। ਹਾਂ।
ਉਹ ਮੈਨੂੰ ਕਹਿੰਦੀ ਤੈਨੂੰ ਹਜ਼ਾਰ ਰੁਪਈਆ ਦੇ ਦਨੀ ਆ, ਤੇ ਕਹਿੰਦੀ ਵੀ ਕਿ ਵੀ ਮੁਖਤਿਆਰ ਕੇ ਕਹਿੰਦੀ ਆਹ ਕੁਛ ਧਰਿਆ।
ਅੱਛਾ, ਕਾਦੇ ਵਾਸਤੇ ਕਰਾਉਂਦੀ ਆ ਭੈਣੇ ਉਹ?
ਉਹ ਤੇਰਾ ਭੈਣੇ ਕਾਰੋਬਾਰ ਬੰਦ ਕਰਾਉਂਦੀ ਹੈ।
ਦੇਖ ਲੈ ਦੇਖ ਲੈ, ਫੇਰ ਅਗਲਾ ਕਹਿ ਦਿੰਦਾ ਵੀ ਲੜਦੀਆਂ ਨੇ ਗੀਆਂ, ਮੈਨੂੰ ਲੜਾਕੀ ਕਹਿੰਦੇ ਨੇ ਕਿ ਵੀ ਮੈਂ ਇਹ ਲੜਾਕੀ ਵਾਲੀ ਆ ਗਈ।
ਹਾਂ। ਦੇਖ ਮੇਰੀ ਗੱਲ ਸੁਣ ਭੈਣੇ, ਇਹ ਗੱਲਾਂ ਲੁਕੀਆਂ ਨਹੀਂ ਰਹਿੰਦੀਆਂ, ਇਹਨਾਂ ਦਾ ਪਤਾ ਤਾਂ ਲੱਗ ਜਾਂਦਾ।
ਹਾਂ। ਹਾਂ।
ਠੀਕ ਹੈ।
ਹੂੰ।
ਤੇ ਉਹਨੇ ਭੈਣੇ ਮੈਨੂੰ ਭੇਜਤਾ, ਮੈਂ ਬਾਗੀ। ਤੇ ਅੱਗੇ ਵਾਸਤੇ ਭੈਣੇ ਜੇ ਲੜਨਾ ਉਹ ਵੀ ਦੱਸ ਦੇ, ਨਾ ਲੜਨਾ ਉਹ ਵੀ ਦੱਸ ਦੇ ਭੈਣੇ।
ਨਾ ਮੈਂ ਤੇਰਾ ਜਮਾ ਨਹੀਂ ਨਾਂ ਲੈਂਦੀ ਗੀ, ਭੈਣ ਬਣ ਕੇ ਮੈਨੂੰ ਵਧੀਆ ਤੂੰ ਸੱਚ ਗੱਲ ਦੱਸਤੀ।
ਹਾਂ।
ਦੇਖ ਮੈਂ ਤੇਰਾ ਜਮਾ ਕਿਸੇ ਕੋਲੇ ਵੀ ਨਹੀਂ ਤੇਰਾ ਨਾਂ ਲੈਂਦੀ ਹੈਗੀ ਗੀ।
ਨਾ ਕੋਈ ਨਾ ਭੈਣੇ, ਆਪਦਾ ਕਰਾ ਕਰਾ ਲੈ, ਤੇਰੀ ਕਾਰੋਬਾਰ ਪਿੱਛੇ ਉਹਨੇ ਕਰਵਾਇਆਗਾ।
ਹਾਂ। ਅੱਛਾ, ਕਿਹੜੇ ਸਿਆਣੇ ਕੋਲ, ਕਿੱਧਰ ਆਗਾ ਉਹ ਸਿਆਣਾ?
ਹਾਂ। ਕਰਾਂਗਣੇ ਆ ਭੈਣੇ।
ਚੱਲ ਫਿਰ ਮੈਂ ਕਰਾਂਗਣੇ ਮੈਂ ਉਸੇ ਬਾਬੇ ਕੋਲ ਹੀ ਜਾਊਂਗੀ ਮੈਂ।
ਹਾਂ।
ਚੱਲ ਭੈਣੇ ਤੇ ਚਾਹ ਬਣਾਵਾਂ?
ਨਾ ਬਸ ਭੈਣੇ, ਚਾਹ ਤਾਂ।
ਆ ਭੈਣੇ ਤੇਰਾ ਧੰਨਵਾਦ, ਹੁਣ ਕਿਸੇ ਕੋਲੇ ਨਹੀਂ ਮੈਂ ਦੱਸਦੀ ਹੈਗੀ ਗੀ।
ਚੱਲ ਭੈਣ ਬਣ ਕੇ ਮੇਰਾ ਨਾਂ ਨਾ ਲਈ, ਚੰਗਾ ਹੋਰ।
ਹਾਂ, ਨਹੀਂ ਲੈਂਦੀ ਤੇਰਾ ਨਾਂ।
ਹਾਂ।
ਚੱਲ ਬਾਬੇ ਵਧੀਆ ਨੇਗੇ, ਬਾਬੇ ਕਿਹੜਾ ਇਹੋ ਜਿਹਾ ਕੁਛ ਕਰਦੇ ਨੇਗੇ, ਜੇ ਉਹਨਾਂ ਨੂੰ ਅ, ਜਾ ਕੇ ਕਹਿੰਦੀਆਂ ਨੇਗੀਆਂ ਫੇਰ ਅ, ਵਿਚਾਰੇ ਕਰਕੇ ਦਿੰਦੇ ਨੇ।
ਹਾਂ। ਹਾਂ, ਪੈਸੇ ਵੀ ਭੈਣੇ ਉਹਨੇ ਵਾਹਵਾ ਦਿੱਤੇ ਨੇ ਤੁਹਾਡੇ ਘਰ ਵਾਸਤੇ।
ਅੱਛਾ, ਹਾਂ, ਕਿੰਨੇ ਕੁ ਦੇ ਤੇ?
ਹੋਰ ਦਸ ਹਜ਼ਾਰ ਰੁਪਇਆ ਦਿੱਤਾ ਗਾ।
ਹਾਏ ਮੈਂ ਮਰ ਜਾ, ਬੂ ਮੈਂ ਮਰ ਜਾ।
ਹਾਂ, ਦਸ ਹਜ਼ਾਰ ਰੁਪਇਆ ਦਿੱਤਾ ਗਾ, ਉਹ ਕਹਿੰਦੇ ਕੰਮ ਤੇਰਾ ਪੱਕਾ ਹੋ ਜਾਊਗਾ।
ਬੈਤਲੇ ਜਿਹੜਾ ਤੂੰ ਦਸ ਹਜ਼ਾਰ ਬਾਬਿਆਂ ਨੂੰ ਦਿੱਤਾਗਾ, ਉਹੀ ਤੂੰ ਘਰੇ ਕ- ਖਰਚਾ ਕਰ ਲੈ।
ਹਾਂ। ਉਹੀ ਗੱਲ, ਮੁੰਡਾ ਲਿਆਉਂਦਾਗਾ ਭੈਣੇ, ਆਪ ਬਾਬਿਆਂ ਕੋਲੇ ਤੁਰੀ ਫਿਰਦੀ ਹੈ।
ਦੇਖ ਲੈ ਦੇਖ ਲੈ।
ਹੈਂ।
ਚੱਲ ਕੋਈ ਨਾ, ਮੈਂ ਬਾਬ
ਹਾਂ। ਚੰਗਾ ਭੈਣੇ, ਮੈਂ ਜਾਨੀ ਆ ਫਿਰ, ਮੇਰੇ ਕੋਲ ਇੰਨਾ ਟਾਈਮ ਨਹੀਂ ਹੈਗਾ।
ਨਾ ਕੋਈ ਨਾ, ਬਾਬੇ ਆਏ ਨਹੀਂ ਕਰਦੇ ਹੈਗੇ ਗੇ।
ਹਾਂ। ਹਾਂ।
ਬਾਬਿਆਂ ਨੂੰ ਪਤੀ ਹੈ ਤਾਂ ਤੇਰਾ ਤਾਂ ਡਰ ਹੁੰਦੀ ਆਗਾ। ਬਾਬੇ ਇੰਨੇ ਚੰਗੇ ਹੁੰਦੇ ਨੇ, ਬਾਬੇ ਪੁੱਠਾ ਕੰਮ ਨਹੀਂ ਕਰਦੇ ਹੈਗੇ ਗੇ।
ਹਾਂ। ਨਾ ਭੈਣੇ ਦੇਖੋ, ਮੈਂ ਤਾਂ ਧਰਨ ਵਾਲੀ ਨੇ ਧਰਤਾ ਤੇ ਹੁਣ ਮੇਰਾ ਗਾਹਾਂ ਵਾਸਤੇ ਨੌ ਨਾ ਲਈ ਭੈਣੇ, ਦੇਖ ਠੀਕ ਹੈ।
ਹਾਂ
ਹੁਣ ਚੰਗਾ, ਮੈਂ ਜਾਨੀ ਹੈਗੀ।
ਹਾਂ, ਤੂੰ ਗਾਹਾਂ ਨੂੰ ਨਾ ਉਹ ਕਰੀ। ਚੰਗਾ ਚੰਗਾ, ਠੀਕ ਆ।
ਨਾ ਨਾ ਭੈਣੇ, ਗਾਹਾਂ ਨੂੰ ਨਹੀਂ ਮੈਂ ਉਹ ਕਰਦੀ।
ਦੇਖ ਲੈ ਕਿੰਨੇ, ਨਹੀਂ ਮੈਂ ਮਰ ਜਾ, ਕਿੰਨੇ ਕਿੰਨੇ ਪੈਸੇ ਬੈਤਲੇ। ਤੂੰ ਘਰੇ ਆਪਦਾ ਕਾਰੋਬਾਰ ਤੋਰ ਲਾ, ਤੂੰ ਘਰੇ ਭੁੱਖੀ ਮਰੀ ਜਾਨੀ ਆਗੀ। ਤੂੰ ਮੇਰੇ ਤੇ ਕਰਾਉਣੀ ਆ ਜੈ ਵੱਢਣ ਕੇ, ਤੂੰ ਮੇਰੇ ਮਾਂਗਰੀ ਪੈ ਰਹੀ ਆਗੀ। ਕੋਈ ਨਾ, ਹੁਣ ਤਾਂ ਮੈਂ ਤੇਰੇ ਨਾਲ ਦੇਖੂੰਗੀ ਦੋ ਹੱਥ। ਚੱਲ।
ਆਦਾ ਲਈ ਫਿਰਦੀ ਆ ਮੈਨੂੰ ਕੋਈ ਆਵੇ। ਕਰੀਆਂ ਭੈਣੇ, ਹੋਰ ਪੀ ਲਈ ਚਾਹ ਪਾਣੀ?
ਆ ਨੀ ਭੈਣੇ, ਘਰੇ ਹੀ ਆ ਭੈਣੇ। ਹਾਂ, ਚਾਹ ਬਣਾਵਾਂ ਤੇਰੇ ਖਾਤਰ ਥੋੜੀ ਜਿਹੀ?
ਨਾ ਚਾਹ ਤਾਂ ਬਸ ਭੈਣੇ।
ਬਣਾ ਦੇਣੀ ਆ।
ਨਾ ਨਾ, ਚਾਹ ਤਾਂ ਬਸ ਭੈਣੇ। ਪਤਾ ਲੱਗ ਗਿਆ ਭੈਣੇ ਉਹਨਾਂ ਦੇ ਘਰੇ ਵੀ ਉਹਨੇ ਕਰਾਇਆ ਗਾ, ਵੀ ਉਹ ਧਰ ਕੇ ਗਈ ਆ।
ਹੋਰ ਕਿਵੇਂ? ਮੈਂ ਮਰ ਜਾ ਫੇਰ ਹੁਣ।
ਫੇਰ ਭੈਣੇ ਹੁਣ ਤੂੰ ਜਾਇਆ ਉਹਦੇ ਕੋਲੇ, ਦੇਖ ਮੇਰਾ ਤਾਂ ਨਾਂ ਨਾ ਆਵੇ ਵਿੱਚ, ਠੀਕ ਆ ਨਾ? ਉਹ ਤਾਂ ਭੈਣੇ ਗਾਲਾਂ ਵੀ ਬਲਾਈ ਦਿੰਦੀ ਹੈਗੀ, ਹੁਣ ਤੂੰ ਜਾਇਆ ਉਹਦੇ ਕੋਲੇ।
ਆਈ ਕਿਹਨੇ ਦੱਸਤਾ? ਕਿਹਨੇ ਦੱਸਤਾ?
ਕੀ ਪਤਾ ਭੈਣੇ, ਕੈਮਰੇ ਕੂਮਰਿਆਂ ਚ ਆ ਗਿਆ ਹੋਣਾ ਭੈਣੇ।
ਉਹਦੇ ਕੋਲ ਜਾ ਕੇ ਆਵਾਂ?
ਹਾਂ, ਜਾਇਆ ਭੈਣੇ ਤੂੰ। ਚੰਗਾ ਭੈਣੇ, ਮੈਂ ਜਾਣੀ ਹੈਗੀ, ਠੀਕ ਆ।
ਉਹ ਵੀ ਆ ਚੰਗਾ।
ਹਾਂ।
ਚੱਲ ਕੀ ਕਰਦੀ ਆ
ਮੈਂ ਤਾਂ ਪਹਿਲੀ ਗੋਡਿਆਂ ਨੂੰ ਚਿੰਬੜ ਗਈ।
ਅਮਰਜੀਤ?
ਹੈਲੋ ਹੈਲੋ, ਕੀ ਆ ਭੈਣੇ?
ਅਮਰਜੀਤ,
ਮੈਂ ਗੱਲ ਕਰੀ ਜਾਂਦਾ।
ਕੀ ਕਰੀ ਜਾਂਦੀ ਆ?
ਹਾਂ, ਚੰਗਾ,
ਕਿਵੇਂ?
ਠੀਕ ਆ।
ਹਾਂ, ਦਿੱਲੀ 'ਚ ਬੈਠੀ
ਢਿੱਲੀ ਤੇਰੇ ਵਰਗੀਆਂ ਕਰ ਦਿੰਦੀਆਂ ਨੇ, ਤੇਰੇ ਵਰਗੀਆਂ ਕਰ ਦਿੰਦੀਆਂ ਨੇ ਗੀਆਂ।
ਨੀ ਭੈਣੇ, ਹੁਣ ਜਿਹੜੇ ਮੈਥੋਂ ਹੋਣੀ ਤੀ ਹੋ ਗਈ, ਮੈਥੋਂ ਹੋ ਗਈ ਗਲਤੀ।
ਹਾਂ ਹਾਂ,
ਭੈਣ ਬਣ ਕੇ ਮੈਂ ਤੇਰੇ ਪੈਰ ਫੜਦੀ ਆ, ਹੁਣ ਇਦੋਂ ਬਾਅਦ ਗਾਹਾਂ ਗੱਲ ਨਾ ਕਰੀ ਤੇ ਮੈਂ ਜਾ ਕੇ ਆਪੇ ਵਾਪਸ ਲੈ ਲੂੰਗੀ।
ਗੱਲ ਨਾ ਤੂੰ ਮੈਨੂੰ ਐਂ ਦੱਸ, ਆਪਣੀ ਇੰਨੀ ਆਉਣੀ ਜਾਣੀ ਸੀਗੀ ਹੈ ਵੀ ਤੇਰੇ ਨਾਲ ਮੇਰਾ ਐਡਾ ਪਿਆਰ ਸੀਗਾ, ਤੂੰ ਗਾਹਾਂ ਮੇਰਾ ਉਹਦੇ ਨਾਲ ਵੀ ਫਰਕ ਪਵਾਉਣੀ ਆਗੀ।
ਨੀ ਭੈਣੇ, ਤੇਰੇ ਤੇ ਕੀ ਕਰਦੀ ਸੀ? ਮੇਰੇ ਤੇ ਤਾਂ ਆਪਦੇ ਤੇ ਪਈ ਗਈ।
ਪਊਗੀ ਪੁੱਠੀ, ਪਊਗੀ, ਵਧੀਆ ਹੋ ਗਿਆ, ਪਏਗੀ ਤੇਰੇ ਤੇ ਪੁੱਠੀ।
ਔਰ
ਚੱਲ ਵਧੀਆ ਵਧੀਆ, ਜਿਹੜਾ ਕੋਈ ਕਿਸੇ ਤੇ ਕਰਦਾ ਹੁੰਦਾ ਨਾ, ਉਹ ਆਪਦੇ ਜੇ ਕੋਈ ਕੋਈ ਆਲੇ ਦਾਲੇ ਨਹੀਂ ਦੇਖਦਾ ਤਾਂ ਰੱਬ ਦੇਖਦਾ ਹੁੰਦਾਗਾ।
ਮੇਰੇ ਤਾਂ ਲੱਤ ਚੀਸਾਂ ਨਹੀਂ ਹਟਦੀਆਂ ਭੈਣੋ। ਚੱਲ ਭੈਣ ਬਣ ਕੇ ਹੁਣ ਤੂੰ ਮਾਫ ਕਰ ਦੇ ਮੈਨੂੰ।
ਚਾ ਏਦੋਂ ਮੁੜ ਕੇ ਕਿਸੇ ਤੇ, ਮੇਰੇ ਤੇ ਵੀ ਕਿਸੇ ਤੇ ਕਰਨ ਕਰਾਉਣ ਦਾ ਚੱਕਰ ਏ।
ਮੈਂ ਕਿਸੇ ਤੇ ਵੀ ਨਹੀਂ ਕਰਦੀ ਅੜੀਏ।
ਹਾਂ, ਚੱਲ ਜਾ ਬਸ।
ਕੱਲੇ।
ਹਾਂ, ਹੂੰ ਉਹੀ ਆ ਗਈ ਹੁਣ ਮੂੰਹ ਚੱਕ ਕੇ ਆ ਕਿ ਤੇਰੇ ਤੇ ਨਹੀਂ ਮੈਂ ਕਰਦੀ ਹੈਗੀ ਗੀ।
ਚੱਲ।
ਵੀ ਹੁਣ ਜੇ ਇੰਨਾ ਕੁਛ ਕਰਤਾ ਹਜੇ ਕਿ ਮੈਂ ਤੇਰੇ ਤੇ ਨਹੀਂ ਕਰਦੀ। ਦਸ ਹਜ਼ਾਰ ਦੇ ਕੇ ਉਹਨੂੰ ਸਿਆਣਿਆਂ ਨੂੰ ਤੇ ਹੁਣ ਮੇਰੇ ਕੋਲੇ ਆ ਗਈ। ਕੁਛ ਨਹੀਂ ਕਰਦੇ ਹੈਗੇ ਸਿਆਣੇ, ਉਹ ਤਾਂ ਐਂ ਪੈਸੇ ਦਾ ਅਗਲੇ ਨੂੰ ਲਾਲਚ ਦੇ ਦੇਣਗੀਆਂ ਤੁਸੀਂ ਤੇ ਅਗਲੇ ਨੇ ਤਾਂ ਫਿਰ ਲੈਣੀ ਨੇ ਹੈਗੇ। ਵੱਡੀਆਂ ਹੁਸ਼ਿਆਰਾਂ ਬਣਦੀਆਂ ਨੇ ਗੀਆਂ। ਬਾਬੇ ਆਈ ਤੁਹਾਡੇ ਖਾਤਰ ਵਿਹਲੇ ਨੇ ਕਰਨ ਕਰਾਉਣ ਨੂੰ। ਚੱਲ ਬਸ, ਆਪਾਂ ਤਾਂ ਕੋਈ ਤੇਰੇ ਨਾਲ ਗੱਲ ਕਿਹੜਾ ਕਰਦੀ ਆ ਮੈਂ ਹੁਣ ਇੱਧਰ ਮੁੜ ਕੇ।